ਕਿ ਸ਼ਾਇਦ ਭਗਵੰਤ ਮਾਨ ਸ਼ਰਾਬ ਨੂੰ ਨਸ਼ਾ ਨਹੀਂ ਮੰਨਦੇ। ਦੂਜਾ, ਉਹਨਾਂ ਨੂੰ ਇਹ ਲੱਗਦਾ ਕਿ ਜੇ ਯੁੱਧ ਨਸ਼ਿਆਂ ਵਿਰੁੱਧ ਆ ਤੇ ਫਿਰ ਉਹਦੇ ਦਰਮਿਆਨ ਜ਼ਹਿਰੀਲੀ ਸ਼ਰਾਬ ਕਿਵੇਂ ਵਿਕੇ? ਤੁਸੀਂ ਸ਼ਰਾਬ ਨੂੰ ਨਹੀਂ ਮੰਨਦੇ, ਜ਼ਹਿਰੀਲੀ ਸ਼ਰਾਬ ਨੂੰ ਵੀ ਨਹੀਂ ਮੰਨਦੇ। ਕੀ ਪੰਜਾਬ ਦੇ ਵਿੱਚ ਕੋਈ ਹਲਕਾ ਅਜਿਹਾ ਹੈ ਜਿੱਥੇ ਪੁਲਿਸ ਦੀ ਸ਼ਹਿ ਤੋਂ ਬਿਨਾਂ ਇਹ ਕੰਮ ਹੋ ਜਾਵੇ, ਜਿੱਥੇ ਪ੍ਰਸ਼ਾਸਨ ਦੀ ਸ਼ਹਿ ਤੋਂ ਬਿਨਾਂ ਹੋ ਜਾਵੇ, ਤੇ ਤੁਹਾਡੇ ਐਮਐਲਏ ਨੂੰ ਹਿਸਾਬ ਕਿਤਾਬ ਨਹੀਂ ਆਉਂਦਾ? ਸਭ ਨੂੰ ਪਤਾ ਕਿੱਥੇ ਹਿੱਸੇ ਜਾਂਦੇ ਨੇ, ਕਿਹਨਾਂ ਨੇ ਲਾਲ ਬਹੀਆਂ ਲਾਈਆਂ ਹੋਈਆਂ ਨੇ, ਕੌਣ ਕੌਣ ਕਮਿਸ਼ਨ ਖਾਂਦਾ, ਸਾਰਿਆਂ ਨੂੰ ਪਤਾ। ਇੱਥੋਂ ਤੱਕ ਕਿ ਐਮਐਲਏਆਂ ਦੇ ਨਾਂ ਗੂੰਜੇ ਨਕਲੀ ਸ਼ਰਾਬ ਦੀਆਂ ਫੈਕਟਰੀਆਂ 'ਚ। ਸੋ ਇਸ ਲਈ ਉਹ ਸਾਰਾ ਵਰਤਾਰਾ ਰੋਕਣਾ ਕਿਹਨੇ ਸੀ ਜਨਾਬ? ਤੁਸੀਂ ਤਾਂ ਬਦਲਾਅ ਲਈ ਆਏ ਸੀ, ਤੁਸੀਂ ਤਾਂ ਰੋਕਣ ਲਈ ਆਏ ਸੀ। ਤੁਹਾਡੇ ਰਾਜ ਦੇ ਵਿੱਚ ਚਿੱਟਾ ਵੀ ਵਿਕ ਰਿਹਾ, ਤੁਹਾਡੇ ਰਾਜ ਦੇ ਵਿੱਚ ਜ਼ਹਿਰੀਲੀ ਸ਼ਰਾਬ ਵੀ ਵਿਕ ਰਹੀ ਹੈ। ਪੰਜਾਬ ਦੇ ਵਿੱਚ ਨਾ ਨਸ਼ਿਆਂ ਦੀ ਕੋਈ ਲੜਾਈ ਹੈ, ਪੰਜਾਬ ਦੇ ਵਿੱਚ ਨਾ ਕੋਈ ਸਿੱਖਿਆ ਕ੍ਰਾਂਤੀ ਹੈ, ਪੰਜਾਬ ਦੇ ਵਿੱਚ ਨਾ ਕੋਈ ਸਰਕਾਰ ਨਾਂ ਦੀ ਚੀਜ਼ ਹੈ। ਇਹ ਆਪਣੀਆਂ ਨਲਾਇਕੀਆਂ ਗਲਤੀਆਂ ਲੁਕਾਉਣ ਦੇ ਲਈ ਆ ਪਾਣੀ ਵਾਲੇ ਮੁੱਦੇ ਤੇ ਆ ਗਏ। ਜੇ ਆਉਣਾ ਸੀ ਤਾਂ ਪਾਣੀਆਂ ਨੂੰ ਰਾਜਨੀਤਿਕ ਤੌਰ ਤੇ ਔਰ ਅਦਾਲਤੀ ਤੌਰ ਤੇ ਲੜਨਾ ਸੀ, ਪੁਰਾਣੇ ਸਾਰੇ ਮਸਲੇ ਧੋਣੇ ਸੀ। ਤੁਸੀਂ ਜਿੰਨੀਆਂ ਗਲਤੀਆਂ ਹੈਗੀਆਂ ਤੁਸੀਂ ਦਰੁਸਤ ਕਰਨ ਤਾਂ ਆਏ ਹੋ ਨਹੀਂ। 50 ਸਾਲ ਦੀ ਉਹ ਬੀਬੀ ਸੁਖਜਿੰਦਰ ਕੌਰ ਉਹ ਚੜ੍ਹਾਈ ਕਰ ਗਈ। ਕਾਰਨ ਕੀ ਸੀ ਕਿ ਜੰਗ ਦੇ ਮਾਹੌਲ ਦੇ ਵਿੱਚ ਗੁਆਂਢੀ ਮੁਲਕ ਦਾ ਡਰੋਨ ਉਹਨਾਂ ਦੇ ਘਰੇ ਡਿੱਗਿਆ ਤੇ ਉਹ ਸੜ ਗਏ, 100% ਹੀ ਸੜੀ ਉਹ, ਤੇ ਉਹਦੇ ਲਈ 5 ਲੱਖ ਮੁਆਵਜ਼ਾ। ਉਹ ਇਹ ਸ਼ਹੀਦ ਦਾ ਦਰਜਾ ਹੀ ਦੇ ਲੈਂਦੇ, ਉੱਥੇ ਨੌਕਰੀ ਦੀ ਕੋਈ ਪੇਸ਼ਕਸ਼ ਕਰ ਲੈਂਦੇ, ਉੱਥੇ ਤਾਂ ਜਾਣ ਦੇ ਲਈ ਵੀ 2-2 3-3 ਪ੍ਰੋਗਰਾਮ ਬਦਲ ਹੋ ਗਏ ਤੁਹਾਡੇ। ਤੇ ਜੇ ਇੰਨਾ ਹੀ ਸੀਗਾ, ਤੁਸੀਂ ਜੇ ਗਏ ਹੋ ਮਜੀਠੇ ਤੱਕ ਤਾਂ ਕਿੰਨੀ ਕੁ ਦੂਰ ਆ ਸਰਹੱਦ ਪੰਜਾਬ ਦੀ? ਸਰਹੱਦੀ ਪਿੰਡਾਂ ਦੇ ਲੋਕਾਂ ਦੀ ਸਾਰੇ ਲਿਆਉਂਦੇ, ਉਹ ਨਹੀਂ ਚੇਤੇ ਆਉਂਦਾ ਨੰਗਲ ਨੂੰ ਗੇੜਾ। ਜਨਾਬ ਤੁਸੀਂ ਪੰਜਾਬ ਦੇ ਮੁੱਖ ਮੰਤਰੀ ਹੋ, BBMB ਤੁਹਾਡੇ ਅੰਡਰ ਹੈ, ਤੁਸੀਂ ਉਹਨੂੰ ਖਾਜਾ ਦਿੰਦੇ ਹੋ 60% ਤੁਹਾਡੇ ਬਜਟ 'ਚੋਂ, ਸਾਡੇ ਬਜਟ 'ਚੋਂ, ਤੁਹਾਡੇ 'ਚੋਂ ਕਿਉਂ, ਸਾਡੇ ਬਜਟ 'ਚੋਂ ਜਾਂਦਾ। ਤੇ ਤੁਸੀਂ ਮੁੱਖ ਮੰਤਰੀ ਹੋ, ਤੁਸੀਂ ਉੱਥੇ ਕਦੇ ਫੱਟਾ ਡਿੱਗਣ ਚੱਲਿਆ ਮੈਂ, ਕਦੇ BBMB ਦਾ ਚੇਅਰਮੈਨ ਘੇਰ ਲਿਆ, ਕਦੇ ਧਰਨਾ ਲਾ ਲਿਆ, ਸਰਕਾਰ ਧਰਨੇ ਲਾ ਰਹੀ ਆ। ਤੁਸੀਂ ਮਾਲਕ ਉਹਨਾਂ ਨੂੰ ਆਪਣੇ ਦਫ਼ਤਰ ਬੁਲਾਉਂਦੇ, ਸਣੇ ਚੇਅਰਮੈਨ ਕੀ ਸਾਰੇ ਮੈਂਬਰਾਂ ਨੂੰ ਬੁਲਾਉਂਦੇ ਕਿ ਆਜੋ ਉਰੇ ਮੀਟਿੰਗ ਕਰਦੇ ਹਾਂ। ਜੇ ਜਾਣਾ ਹੀ ਸੀ ਤਾਂ ਨੰਗਲ ਟੈਂਟ ਲਾਉਣ ਦੀ ਲੋੜ ਨਹੀਂ ਸੀ, ਮੋਦੀ ਦੇ ਅਮਿਤ ਸ਼ਾਹ ਦੇ ਘਰ ਦੇ ਮੂਹਰੇ ਲਾਉਂਦੇ। ਅੱਜ ਅਖਬਾਰਾਂ 'ਚ ਪੂਰੇ ਪੇਜ ਦਾ ਇਸ਼ਤਿਹਾਰ ਹੈ, ਉੱਪਰ ਭਗਵੰਤ ਮਾਨ ਦੀ ਫੋਟੋ ਲੱਗੀ ਹੈ, ਲੋਈ ਜੀ ਲਈ ਆਏ ਜੀ ਹੈਂ, ਤੇ ਇੱਕ ਪਾਸੇ ਲੋਗੋ ਲੱਗਿਆ, ਪੂਰਾ ਪੇਜ ਹੈ। ਸਿਰਜ ਕੇ ਵਿਲੱਖਣ ਕੀਰਤੀਮਾਨ, ਪੰਜਾਬ ਦੇ ਪਾਣੀਆਂ ਦਾ ਰਾਖਾ ਬਣਿਆ ਭਗਵੰਤ ਸਿੰਘ ਮਾਨ। ਪਹਿਲਾਂ ਇਹ ਬੁਰਜ ਕੈਪਟਨ ਅਮਰਿੰਦਰ ਚੱਕੀ ਫਿਰਦਾ ਸੀ ਕਿ ਮੈਂ ਪਾਣੀਆਂ ਦਾ ਰਾਖਾ, ਉਹ ਤੋਂ ਖੋਹ ਕੇ ਤਾਜ ਬਾਦਲਾਂ ਨੇ ਆਪਣੇ ਸਿਰ ਤੇ ਰੱਖਤਾ ਕਿ ਅਸੀਂ SYL ਵਾਲਾ ਦਾ ਭੋਗ ਪਾਤਾ, ਹੁਣ ਤੁਸੀਂ ਧੱਕੇ ਨਾਲ ਰੱਖ ਲਓ। ਜੇ ਤੁਹਾਨੂੰ ਨੱਕੇ ਦਾ ਪਤਾ, ਜੇ ਤੁਹਾਨੂੰ ਮੋਟਰ ਦਾ ਪਤਾ, ਜੇ ਤੁਹਾਨੂੰ ਮੋਘੇ ਦਾ ਪਤਾ, ਜੇ ਤੁਹਾਨੂੰ ਕੋਠੇ ਦਾ ਪਤਾ, ਜੇ ਮੰਡੀ 'ਚ ਢੇਰੀ ਤੇ ਮੰਜਾ ਡਾਹ ਕੇ ਸੌਂਦੇ ਹੋ, ਹੈਂ ਮੋਟਰ ਵਾਲੇ ਕੋਠੇ ਤੇ ਮੱਛਰਦਾਨੀ ਲਾ ਕੇ ਸੌਂਦੇ ਹੋ, ਫਿਰ ਤੁਹਾਨੂੰ ਬਾਈ ਭੱਠੀ ਦਾ ਵੀ ਪਤਾ, ਤੁਹਾਨੂੰ ਘੜੇ ਦਾ ਵੀ ਪਤਾ, ਤੁਹਾਨੂੰ ਗੁੜ ਦਾ ਵੀ ਪਤਾ, ਤੇ ਤੁਹਾਨੂੰ ਜ਼ਹਿਰੀ ਸ਼ਰਾਬ ਦਾ ਵੀ ਪਤਾ। ਕੱਲ੍ਹ ਆਪੇ ਫਾਰਮੂਲਾ ਵੀ ਦੱਸ ਰਹੇ ਸੀ। ਸੱਤਾਧਾਰੀ ਧਿਰ ਖੇਡਦੀ ਹੈ ਕਿ ਆਪਣੇ ਅਗਲੇ 5 ਸਾਲ ਬਚ ਜਾਣ, ਦੂਜੀਆਂ ਖੇਡਦੀਆਂ ਅਗਲੇ 5 ਸਾਲ ਲਈ ਅਸੀਂ ਆ ਜਾਈਏ। ਪੰਜਾਬ ਲਈ ਕੋਈ ਨਹੀਂ ਖੇਡਦਾ। ਜਿੱਦਣ ਪੰਜਾਬ ਲਈ ਖੇਡਣ ਉਤਰਨਗੇ ਉੱਦਣ ਦੇਖਾਂਗੇ ਪੰਜਾਬ ਤਜਰਬੇ ਕਰ ਕਰਕੇ ਧੋਖੇ ਖਾ ਖਾ ਕੇ ਫਿਰ ਨਵਿਆਂ ਕੰਨੀ ਦੇਖਦਾ, ਕਦੇ ਪੁਰਾਣਿਆਂ ਕੰਨੀ ਜਾਣਾ ਸੋਚਦਾ, ਉਹਦੇ ਵਿੱਚੋਂ ਹੀ ਸਾਡਾ ਸ਼ਿਕਾਰ ਹੁੰਦਾ, ਪੰਜਾਬ ਦਾ ਸ਼ਿਕਾਰ ਹੋਇਆ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਮਿੱਟੀ ਦੇ ਨਾਲ ਤੇ ਮੈਂ ਹਾਂ ਕਰਨ। ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੋਵੇ, ਨਸ਼ਾ ਤਸਕਰਾਂ ਦੇ ਘਰ ਢਾਉਣ ਦਾ ਢਕਵੰਜ ਰਚਿਆ ਜਾ ਰਿਹਾ ਹੋਵੇ, ਵੱਡੀਆਂ ਵੱਡੀਆਂ ਅਖਬਾਰਾਂ ਦੇ ਵਿੱਚ ਇਸ਼ਤਿਹਾਰ ਲੱਗ ਰਹੇ ਹੋਣ ਕਿ ਨਸ਼ਾ ਕਾਬੂ ਹੋ ਗਿਆ, ਇੱਕ ਤਰੀਕ ਵੀ ਐਲਾਨਤੀ ਸੀ ਇੰਨੀ ਤਰੀਕ ਤੱਕ ਪੰਜਾਬ 'ਚ ਨਸ਼ਾ ਖਤਮ ਹੋ ਜੂ, ਪਰ ਇਸ ਦਰਮਿਆਨ ਪੰਜਾਬ ਦੇ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ 2 ਦਰਜਨ ਤੋਂ ਵੱਧ ਲੋਕਾਂ ਦੀ ਮੌਤ ਹੋ ਗਈ, ਲੋਕਾਂ ਦੇ ਘਰ ਸੱਥਰ ਵਿਛ ਗਏ। ਸਿਆਸਤ ਆਪਦੀ ਖੇਡ ਖੇਡ ਰਹੀ ਹੈ, ਪਰ ਪੰਜਾਬ ਨਸ਼ਿਆਂ ਨੇ ਜਕੜਿਆ ਹੋਇਆ ਤੇ ਇਸ ਦਾ ਖਾਮਿਆਜ਼ਾ ਵੀ ਭੁਗਤ ਰਿਹਾ ਹੈ। ਸਾਡੇ ਨਾਲ ਸੀਨੀਅਰ ਪੱਤਰਕਾਰ ਨੇ ਦੀਪਕ ਚਨਾਰਥਲ ਜੀ, ਇਸ ਮਸਲੇ ਤੇ ਗੱਲਬਾਤ ਕਰਾਂਗੇ ਕਿਉਂਕਿ ਜ਼ਹਿਰੀਲੀ ਸ਼ਰਾਬ ਵਾਲਾ ਕੇਸ ਪੰਜਾਬ 'ਚ ਪਹਿਲੀ ਵਾਰ ਨਹੀਂ ਆਇਆ, ਇਹ ਲਗਾਤਾਰ ਆ ਰਹੇ ਨੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮਨ ਤਾਂ ਉਦਾਸ ਹੋਣਾ ਕਿ ਇੰਨੇ ਲੋਕ ਇੱਕ ਸਿਸਟਮ ਦੀ ਭੇਂਟ ਚੜ੍ਹ ਗਏ ਜਿੱਥੇ ਰੱਜ ਕੇ ਸਾਰਾ ਗਲਤ ਕੰਮ ਹੋ ਰਿਹਾ।
ਬਿਲਕੁਲ, ਬੜੀ ਪੀੜਦਾਇਕ ਖਬਰ ਹੈ ਕਿ ਜ਼ਹਿਰੀਲੀ ਸ਼ਰਾਬ ਪੀਣ ਨਾਲ ਪੰਜਾਬ ਦੇ ਵਿੱਚ 22 ਤੋਂ 24 ਤੱਕ, ਔਰ ਇਹ ਹੋ ਸਕਦਾ ਜਦ ਤੱਕ ਲੋਕ ਪ੍ਰੋਗਰਾਮ ਦੇਖਣ ਤਦ ਤੱਕ ਗਿਣਤੀ ਹੋਰ ਵੱਧ ਜਾਵੇ।
ਹੂੰ
ਕੱਲ੍ਹ ਜਦੋਂ ਪਹਿਲੀ ਗਿਣਤੀ ਆ ਰਹੀ ਸੀ ਤਾਂ 12-15 ਦੱਸੀ ਜਾ ਰਹੀ ਸੀ, ਸ਼ਾਮ ਤੱਕ 17 ਹੋਈ, ਰਾਤ ਤੱਕ 19 ਹੋਈ, ਸਵੇਰ ਤੱਕ 21 ਹੋਈ, ਤੇ ਜਦੋਂ ਹੁਣ ਆਪਾਂ ਗੱਲ ਕਰ ਰਹੇ ਹਾਂ ਸ਼ਾਇਦ 23, 22 23 ਆ ਗਈ ਆ।
ਹੂੰ ਜੀ।
ਸੋ ਇਹ ਗਿਣਤੀ ਲਗਾਤਾਰ ਵੱਧ ਰਹੀ ਆ। 7-8 ਬੰਦੇ ਅਜਿਹੇ ਨੇ ਜਿਹੜੇ ਬੋਲ ਵੀ ਨਹੀਂ ਪਾ ਰਹੇ, ਇੰਨੀ ਗੰਭੀਰ ਸਥਿਤੀ 'ਚ ਨੇ ਕਿ ਪਤਾ ਨਹੀਂ ਉਹਨਾਂ 'ਚੋਂ ਬਚਣਾ ਨਹੀਂ ਬਚਣਾ। 3 ਪਿੰਡ ਲਗਭਗ ਹਸਪਤਾਲ ਪਏ ਨੇ, ਔਰ ਇਹ ਜ਼ਿਆਦਾਤਰ ਗਰੀਬ ਤਬਕਾ, ਮਜ਼ਦੂਰ ਤਬਕਾ, ਉਹ ਤਬਕਾ ਹੈ ਜਿਹੜਾ ਤੁਹਾਡੇ ਸਰਕਾਰੀ ਠੇਕਿਆਂ ਤੋਂ ਨਹੀਂ ਖਰੀਦ ਸਕਦਾ, ਉਹ ਮਜਬੂਰੀ ਬਸ ਉੱਧਰ ਨੂੰ ਜਾਂਦਾ।
ਹੂੰ ਹੂੰ
ਪਹਿਲੀ ਗੱਲ ਤਾਂ ਇਹ ਆ ਕਿ ਸ਼ਾਇਦ ਭਗਵੰਤ ਮਾਨ ਸ਼ਰਾਬ ਨੂੰ ਨਸ਼ਾ ਨਹੀਂ ਮੰਨਦੇ।
ਹੂੰ
ਦੂਜਾ, ਉਹਨਾਂ ਨੂੰ ਇਹ ਲੱਗਦਾ ਕਿ ਜੇ ਯੁੱਧ ਨਸ਼ਿਆਂ ਵਿਰੁੱਧ ਆ ਤੇ ਫਿਰ ਉਹਦੇ ਦਰਮਿਆਨ ਜ਼ਹਿਰੀਲੀ ਸ਼ਰਾਬ ਕਿਵੇਂ ਵਿਕੇ?
ਹੂੰ
ਤੁਸੀਂ ਸ਼ਰਾਬ ਨੂੰ ਨਹੀਂ ਮੰਨਦੇ, ਜ਼ਹਿਰੀਲੀ ਸ਼ਰਾਬ ਨੂੰ ਵੀ ਨਹੀਂ ਮੰਨਦੇ, ਤੁਹਾਡੀ ਸਰਕਾਰ 'ਚ ਵਿਕ ਰਹੀ ਹੈ ਨਾ।
ਹੂੰ ਹੂੰ
ਮੁੱਖ ਮੰਤਰੀ ਸਾਹਿਬ ਨੇ ਕੱਲ੍ਹ ਇੱਕ ਗੱਲ ਬਹੁਤ ਸੱਚੀ ਕਹੀ।
ਹੂੰ
ਉਹ ਕਹਿੰਦੇ ਇਹਦੇ ਪਿੱਛੇ ਸਿਆਸੀ ਸਾਜ਼ਿਸ਼ ਹੋ ਸਕਦੀ ਹੈ, ਸਿਆਸੀ ਹੱਥ ਹੋ ਸਕਦਾ।
ਹੂੰ
ਮਤਲਬ ਜੇ ਪੰਜਾਬ ਦੇ ਵਿੱਚ ਕੋਈ ਵੀ ਸਿਆਸੀ ਧਿਰ ਦੇ ਲੀਡਰ 'ਚ ਇੰਨਾ ਦਮਖਮ ਹੈ, ਆਮ ਆਦਮੀ ਪਾਰਟੀ ਤੋਂ ਬਿਨਾਂ ਬਾਹਰਲੀ ਲੀਡਰ 'ਚ ਇੰਨਾ ਦਮ ਹੈ ਕਿ ਉਹ ਤੁਹਾਡੇ ਕਿਸੇ ਇੱਕ ਹਲਕੇ ਦੇ ਵਿੱਚ ਬੈਠ ਕੇ ਨਕਲੀ, ਜਾਅਲੀ, ਜ਼ਹਿਰੀਲੀ, ਕੈਮੀਕਲੀ ਸ਼ਰਾਬ ਵੇਚ ਰਿਹਾ, ਤੇ ਫਿਰ ਤੁਹਾਡੀ ਸਰਕਾਰ ਕਾਹਦੀ ਹੈ?
ਜੀ ਹੂੰ ਹੂੰ ਹੂੰ
ਤੁਹਾਡੇ 94 MLA ਫੋੜੇ ਤੇ ਲਾਉਣੇ ਆ, ਤੁਹਾਡੇ 7 ਰਾਜ ਸਭਾ ਮੈਂਬਰ ਫੋੜੇ ਤੇ ਲਾਉਣੇ ਆ, ਫਿਰ ਕਰਨਾ ਕੀ ਹੈ ਤੁਹਾਡੇ ਬੈਨਰਾਂ ਨੂੰ, ਇਸ਼ਤਿਹਾਰਾਂ ਨੂੰ, ਬੋਰਡਾਂ ਨੂੰ?
ਹੂੰ
ਤੇ ਜੇ ਤੁਹਾਡੇ ਕੋਈ ਹੋਰ ਚਲਾ ਰਿਹਾ ਹੈ।
ਹੂੰ ਬਿਲਕੁਲ ਸਿਆਸੀ ਸਾਜ਼ਿਸ਼ ਪਹਿਲਾਂ ਵੀ ਕਹਿੰਦੇ ਸੀ ਵੀ ਮਜੀਠੀਆ ਚਿੱਟਾ ਵਿਕਾਉਂਦਾ, ਮੁੜ ਕੇ ਮਾਫੀ ਮੰਗੇ ਸੀਗੇ।
ਨਹੀਂ, ਉਹ ਇਹਨਾਂ ਦੀ ਪੁਰਾਣੀਆਂ ਆਦਤਾਂ।
ਹੂੰ
ਪਰ ਇਹ ਗੱਲ ਸੱਚੀ ਹੈ ਕਿ ਇਹਦੇ ਪਿੱਛੇ ਹੈ ਸਿਆਸੀ ਧਿਰਾਂ।
ਹੂੰ
ਕਰਨ ਜੀ, ਵਿਰੋਧੀਆਂ ਦਾ ਤਾਂ ਮੈਨੂੰ ਪਤਾ ਨਹੀਂ, ਪਰ ਸੱਤਾਧਾਰੀ ਜਵਾਬ ਦੇਣ ਇਸ ਗੱਲ ਦਾ ਕਿ ਕੀ ਪੰਜਾਬ ਦੇ ਵਿੱਚ ਕੋਈ ਹਲਕਾ ਅਜਿਹਾ ਹੈ ਜਿੱਥੇ ਪੁਲਿਸ ਦੀ ਸ਼ਹਿ ਤੋਂ ਬਿਨਾਂ ਇਹ ਕੰਮ ਹੋ ਜਾਵੇ, ਜਿੱਥੇ ਪ੍ਰਸ਼ਾਸਨ ਦੀ ਸ਼ਹਿ ਤੋਂ ਬਿਨਾਂ ਹੋ ਜਾਵੇ, ਤੇ ਤੁਹਾਡੇ MLA ਨੂੰ ਹਿਸਾਬ ਕਿਤਾਬ ਨਹੀਂ ਆਉਂਦਾ?
ਜੀ ਹੂੰ ਹੂੰ
ਸਭ ਨੂੰ ਪਤਾ ਕਿੱਥੇ ਹਿੱਸੇ ਜਾਂਦੇ ਨੇ, ਕਿਹਨਾਂ ਨੇ ਲਾਲ ਬਹੀਆਂ ਲਾਈਆਂ ਹੋਈਆਂ ਨੇ, ਕੌਣ-ਕੌਣ ਕਮਿਸ਼ਨ ਖਾਂਦਾ, ਸਾਰਿਆਂ ਨੂੰ ਪਤਾ।
ਹੂੰ
ਤੇ ਫਿਰ ਇਹ ਕੰਮ ਕਿਵੇਂ ਹੋ ਜਾਵੇ?
ਹੂੰ
ਇਸ ਲਈ ਜਵਾਬਦੇਹੀ ਤੁਹਾਡੇ ਉਸ ਹਲਕੇ ਦੇ MLA ਦੀ, ਉੱਥੋਂ ਦੇ ਪੁਲਿਸ ਅਧਿਕਾਰੀਆਂ ਦੀ, ਉੱਥੋਂ ਦੇ ਪ੍ਰਸ਼ਾਸਨ ਦੇ ਅਧਿਕਾਰੀਆਂ ਦੀ ਕਿ ਕਿਵੇਂ ਹੋ ਗਿਆ।
ਹੂੰ ਹੂੰ
ਮੁੱਖ ਮੰਤਰੀ ਸਾਹਿਬ ਗਏ, ਪੀੜ ਹੋਈ ਹੋਣੀ, ਦੁੱਖ ਹੋਇਆ ਹੋਣਾ, ਬਿਲਕੁਲ ਹੈ, ਸਾਰੇ ਪੰਜਾਬ ਨੂੰ ਦੁੱਖ ਲੱਗਿਆ, ਕਿਉਂਕਿ ਜਾਣ ਵਾਲਿਆਂ ਨਾਲੋਂ ਵੱਧ ਪਿਛਲਿਆਂ ਨੂੰ ਦੇਖ ਕੇ ਦੁੱਖ ਲੱਗਦਾ ਕਿ ਜਿਹੜੇ ਪਰਿਵਾਰਕ ਜੀ ਪਹਿਲਾਂ ਤਾਂ ਉਹਨਾਂ ਦੇ ਘਰਾਂ 'ਚ ਰੋਜ਼ ਕਲੇਸ਼ ਹੁੰਦਾ ਹੋਣਾ ਇਸੇ ਕਰਕੇ, ਹੈ ਨਾ।
ਜੀ। ਹੂੰ
ਦੂਸਰਾ ਹੁਣ ਉਹ ਤੋਂ ਬਾਅਦ ਉਹਨਾਂ ਦੇ ਘਰੇ ਸੱਥਰ ਨੇ, ਬੱਚਿਆਂ ਦਾ ਪਤਾ ਨਹੀਂ ਕੀ ਭਵਿੱਖ ਬਣਨਾ, ਤੇ ਸਰਕਾਰ ਉੱਥੇ ਮੁਆਵਜ਼ੇ ਐਲਾਨ ਰਹੀ ਹੈ ਕਿ 10 ਲੱਖ।
ਜੀ। ਹੂੰ
ਠੀਕ ਹੈ, ਬੱਚਿਆਂ ਨੂੰ ਸਾਂਭਣ ਲਈ ਤੁਸੀਂ ਸਹਾਇਤਾ ਕਰ ਰਹੇ ਹੋ, ਚੰਗੀ ਗੱਲ ਹੈ।
ਹੂੰ
ਤੁਸੀਂ ਨੌਕਰੀ ਦੀ ਵੀ ਪ੍ਰੋਵੀਜ਼ਨ ਕਰ ਰਹੇ ਹੋ, ਚੰਗੀ ਗੱਲ ਆ।
ਹੂੰ
ਪਹਿਲੀ ਗੱਲ ਤਾਂ ਅੱਜ ਦੀ ਤਰੀਕ 10 ਲੱਖ ਨਾਲ ਘਰ ਨਹੀਂ ਭਰਨ ਲੱਗਿਆ, ਕੁਛ ਨਹੀਂ ਬਣਨ ਲੱਗਿਆ।
ਹੂੰ ਜੀ।
ਪਰ ਜੇ ਇੱਕੋ ਸਮੇਂ ਤੁਸੀਂ ਐਲਾਨਣ ਲੱਗੇ ਹੋ ਤਾਂ ਕਿਤੇ ਨਾਪ ਤੋਲ ਤਾਂ ਕਰ ਲਓ, ਕਿਤੇ ਹਿਸਾਬ ਕਿਤਾਬ ਤਾਂ ਕਰ ਲਓ। ਫਿਰੋਜ਼ਪੁਰ ਦੇ ਵਿੱਚ ਪਰਿਵਾਰਕ 3 ਜੀ ਝੁਲਸੇ ਗਏ, ਆਦਮੀ ਤੀਵੀਂ ਤੇ ਉਹਨਾਂ ਦਾ ਪੁੱਤਰ।
ਡਰੋਨ ਹਮਲੇ। ਜੀ ਜੀ।
24 ਸਾਲ ਦਾ ਮੁੰਡਾ ਉਹ ਹੈ ਨਾ ਹਸਪਤਾਲ 'ਚ ਬੈੱਡ 'ਤੇ ਪਿਆ, 55 ਸਾਲ ਦਾ ਬਜ਼ੁਰਗ ਤੇ 50 ਸਾਲ ਦੀ ਉਹ ਬੀਬੀ ਸੁਖਜਿੰਦਰ ਕੌਰ, ਉਹ ਚੜ੍ਹਾਈ ਕਰ ਗਈ।
ਹੂੰ ਹੂੰ
ਕਾਰਨ ਕੀ ਸੀ ਕਿ ਜੰਗ ਦੇ ਮਾਹੌਲ ਦੇ ਵਿੱਚ ਗੁਆਂਢੀ ਮੁਲਕ ਦਾ ਡਰੋਨ ਉਹਨਾਂ ਦੇ ਘਰੇ ਡਿੱਗਿਆ ਤੇ ਉਹ ਸੜ ਗਏ, 100% ਸੜੀ ਉਹ, ਤੇ ਉਹਦੇ ਲਈ 5 ਲੱਖ ਮੁਆਵਜ਼ਾ।
ਹੂੰ ਹੂੰ
ਮਤਲਬ ਉਹ ਇਹ ਸ਼ਹੀਦ ਦਾ ਦਰਜਾ ਹੀ ਦੇ ਲੈਂਦੇ,
ਹੂੰ
ਮਤਲਬ ਉੱਥੇ ਨੌਕਰੀ ਦੀ ਕੋਈ ਪੇਸ਼ਕਸ਼ ਕਰ ਲੈਂਦੇ, ਉੱਥੇ ਤਾਂ ਜਾਣ ਦੇ ਲਈ ਵੀ 2-2 3-3 ਪ੍ਰੋਗਰਾਮ ਬਦਲ ਹੋ ਗਏ ਤੁਹਾਡੇ।
ਜੀ।
ਤੇ ਜੇ ਇੰਨਾ ਹੀ ਸੀਗਾ, ਤੁਸੀਂ ਜੇ ਗਏ ਹੋ ਮਜੀਠੇ ਤੱਕ ਤਾਂ ਕਿੰਨੀ ਕੁ ਦੂਰ ਆ ਸਰਹੱਦ ਪੰਜਾਬ ਦੀ?
ਹੂੰ
ਸਰਹੱਦੀ ਪਿੰਡਾਂ ਦੇ ਲੋਕਾਂ ਦੀ ਸਾਰੇ ਲਿਆਉਂਦੇ, ਉਹ ਨਹੀਂ ਚੇਤੇ ਆਉਂਦਾ ਨੰਗਲ ਨੂੰ ਗੇੜਾ।
ਹੂੰ
ਜਨਾਬ ਤੁਸੀਂ ਪੰਜਾਬ ਦੇ ਮੁੱਖ ਮੰਤਰੀ ਹੋ, BBMB ਤੁਹਾਡੇ ਅੰਡਰ ਹੈ, ਤੁਸੀਂ ਉਹਨੂੰ ਖਾਜਾ ਦਿੰਦੇ ਹੋ 60% ਤੁਹਾਡੇ ਬਜਟ 'ਚੋਂ, ਸਾਡੇ ਬਜਟ 'ਚੋਂ, ਤੁਹਾਡੇ 'ਚੋਂ ਕਿਉਂ, ਸਾਡੇ ਬਜਟ 'ਚੋਂ ਜਾਂਦਾ।
ਹੂੰ ਹੂੰ ਜੀ।
ਤੇ ਤੁਸੀਂ ਮੁੱਖ ਮੰਤਰੀ ਹੋ, ਤੁਸੀਂ ਉੱਥੇ ਕਦੇ ਫੱਟਾ ਡਿੱਗਣ ਚੱਲਿਆ ਮੈਂ, ਕਦੇ BBMB ਦਾ ਚੇਅਰਮੈਨ ਘੇਰ ਲਿਆ, ਕਦੇ ਧਰਨਾ ਲਾ ਲਿਆ, ਸਰਕਾਰ ਧਰਨੇ ਲਾ ਰਹੀ ਆ। ਤੁਸੀਂ ਮਾਲਕ ਉਹਨਾਂ ਨੂੰ ਆਪਣੇ ਦਫ਼ਤਰ ਬੁਲਾਉਂਦੇ, ਸਣੇ ਚੇਅਰਮੈਨ ਕੀ ਸਾਰੇ ਮੈਂਬਰਾਂ ਨੂੰ ਬੁਲਾਉਂਦੇ ਕਿ ਆ ਜਾਓ ਉਰੇ ਮੀਟਿੰਗ ਕਰਦੇ ਹਾਂ।
ਹੂੰ ਹੂੰ
ਜੇ ਜਾਣਾ ਹੀ ਸੀ ਤਾਂ ਨੰਗਲ ਟੈਂਟ ਲਾਉਣ ਦੀ ਲੋੜ ਨਹੀਂ ਸੀ, ਮੋਦੀ ਦੇ ਅਮਿਤ ਸ਼ਾਹ ਦੇ ਘਰ ਦੇ ਮੂਹਰੇ ਲਾਉਂਦੇ ਔਰ 94 ਨੂੰ ਲੈ ਜਾਂਦੇ, 94 ਕਿਉਂ 117 ਨੂੰ ਲੈ ਜਾਂਦੇ।
ਹੂੰ ਹੂੰ
ਪਰ ਤੁਹਾਡੀ ਇੱਛਾ ਸ਼ਕਤੀ ਨਹੀਂ ਹੈ, ਤੁਸੀਂ 20-20 ਖੇਡਦੇ ਹੋ, ਕਿਉਂਕਿ ਪਾਣੀਆਂ ਦਾ ਮਸਲਾ ਤੁਹਾਡੀ ਲੜਾਈ 20 ਤਰੀਕ ਤੱਕ ਹੈ, ਪਾਣੀਆਂ ਦੇ ਮਸਲੇ ਦੀ ਲੜਾਈ ਨਹੀਂ ਹੈ।
ਹੂੰ ਹੂੰ
ਜੇ ਪਾਣੀਆਂ ਦੇ ਮਸਲੇ ਦੀ ਲੜਾਈ ਹੁੰਦੀ ਤਾਂ ਤੁਸੀਂ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਨੇ ਜਿਹੜੀ ਉਹ ਪਾਣੀਆਂ ਦਾ ਰਾਖਾ ਬਣਨ ਦੇ ਸਮੇਂ ਵੱਡੀ ਗਲਤੀ ਕੀਤੀ ਕਿ ਉਹ ਮੱਧ ਵਿੱਚ ਸ਼ਾਮਲ ਕਰਤੀ ਕਿ ਜੀ ਜਿੰਨਾ ਪਾਣੀ ਜਾਂਦਾ ਹੁਣ ਤੱਕ ਜਾਂਦਾ ਰਹੂਗਾ, ਤੁਸੀਂ ਉਹਨੂੰ ਰੱਦ ਕਰਦੇ।
ਹੂੰ
ਪ੍ਰਕਾਸ਼ ਸਿੰਘ ਬਾਦਲ ਹੋਰੀ ਇਸੇ ਨਾਂ ਦੇ ਉੱਤੇ ਆਏ ਸੀ ਸਰਕਾਰ ਦੇ ਵਿੱਚ ਕਿ ਅਸੀਂ ਆਉਂਦੇ ਹੀ ਰੱਦ ਕਰਾਂਗੇ, ਨਹੀਂ ਰੱਦ ਕੀਤੇ, ਹੈ ਨਾ।
ਹੂੰ
ਤੇ ਹੁਣ ਤੁਸੀਂ ਅੱਜ ਅਖਬਾਰਾਂ 'ਚ ਪੂਰੇ ਪੇਜ ਦਾ ਇਸ਼ਤਿਹਾਰ ਹੈ, ਉੱਪਰ ਭਗਵੰਤ ਮਾਨ ਦੀ ਫੋਟੋ ਲੱਗੀ ਹੈ, ਲੋਈ ਜੀ ਲਈ ਆਏ ਜੀ ਹੈਂ, ਤੇ ਇੱਕ ਪਾਸੇ ਲੋਗੋ ਲੱਗਿਆ, ਪੂਰਾ ਪੇਜ ਹੈ।
ਹੂੰ
ਸਿਰਜ ਕੇ ਵਿਲੱਖਣ ਕੀਰਤੀਮਾਨ ਪੰਜਾਬ ਦੇ ਪਾਣੀਆਂ ਦਾ ਰਾਖਾ ਬਣਿਆ ਭਗਵੰਤ ਸਿੰਘ ਮਾਨ। ਪਹਿਲਾਂ ਇਹ ਬੁਰਜ ਕੈਪਟਨ ਅਮਰਿੰਦਰ ਚੱਕੀ ਫਿਰਦਾ ਸੀ ਕਿ ਮੈਂ ਪਾਣੀਆਂ ਦਾ ਰਾਖਾ, ਉਹ ਤੋਂ ਖੋਹ ਕੇ ਤਾਜ ਬਾਦਲਾਂ ਨੇ ਆਪਣੇ ਸਿਰ ਤੇ ਰੱਖਤਾ ਕਿ ਅਸੀਂ SYL ਵਾਲਾ ਦਾ ਭੋਗ ਪਾਤਾ, ਹੁਣ ਤੁਸੀਂ ਧੱਕੇ ਨਾਲ ਰੱਖ ਲਓ। ਐਂ ਪਾਣੀਆਂ ਦੇ ਰਾਖੇ ਨਹੀਂ ਬਣ ਹੁੰਦਾ, ਐਂ ਪੰਜਾਬ ਦੇ ਰਾਖੇ ਨਹੀਂ ਬਣ ਹੁੰਦਾ।
ਹੂੰ
ਇਹ ਸਵਾਲ ਤੁਹਾਡੇ ਮੂਹਰੇ ਖੜ੍ਹਾ ਹੈ ਕਿ ਪਾਣੀਆਂ ਦੀ ਲੁੱਟ ਜੇ ਤੁਹਾਡੇ 3 ਸਾਲ 'ਚ ਹੋ ਰਹੀ ਆ, ਅੱਜ ਤੁਸੀਂ ਹਰਿਆਣੇ ਦਾ ਹਿਸਾਬ ਕਿਤਾਬ ਤਾਂ ਕਰਨ ਲੱਗ ਗਏ, ਰਾਜਸਥਾਨ ਨੂੰ ਜਿਹੜਾ ਜਾਂਦਾ ਰਿਹਾ ਉਹਦਾ ਹਿਸਾਬ ਕਿਤਾਬ ਕਿਹਨੇ ਕਰਨਾ ਸੀ?
ਹੂੰ ਜੀ।
ਔਰ ਵੱਧ ਗਿਆ, ਰੋਜ਼ ਅੰਕੜੇ ਸਾਹਮਣੇ ਆਉਂਦੇ ਸੀ ਕਿਉਂਕਿ ਉਸ ਸਮੇਂ ਵੋਟਾਂ ਲੈਣੀਆਂ ਸੀ ਉੱਧਰ ਜਦ ਜਾਂਦਾ ਸੀ।
ਹੂੰ ਹੂੰ
ਤੇ ਆਹ ਪੰਜਾਬ ਦੇ ਵਿੱਚ ਤੁਹਾਡੇ ਹਲਕੇ 'ਚ ਸੰਗਰੂਰ 'ਚ ਨਕਲੀ ਸ਼ਰਾਬਾਂ ਨਾਲ ਮੌਤਾਂ ਹੋਈਆਂ, ਤੁਹਾਡੇ 3 ਸਾਲ ਦੇ ਕਾਰਜਕਾਲ 'ਚ ਚੌਥੀ ਘਟਨਾ ਹੈ। ਇਹ ਤੋਂ ਪਹਿਲਾਂ ਕੈਪਟਨ ਦੇ ਟਾਈਮ ਵੀ ਹੋਇਆ, ਇਹ ਨਹੀਂ ਕਿ ਨਹੀਂ ਹੁੰਦਾ, ਇਹ ਹੁੰਦਾ ਆਇਆ।
ਹੂੰ ਹੂੰ
ਇੱਥੋਂ ਤੱਕ ਕਿ ਐਮਐਲਏ ਦੇ ਨਾਂ ਗੂੰਜੇ ਨਕਲੀ ਸ਼ਰਾਬ ਦੀਆਂ ਫੈਕਟਰੀਆਂ 'ਚ।
ਹੂੰ
ਸੋ ਇਸ ਲਈ ਉਹ ਸਾਰਾ ਵਰਤਾਰਾ ਰੋਕਣਾ ਕਿਹਨੇ ਸੀ ਜਨਾਬ? ਤੁਸੀਂ ਤਾਂ ਬਦਲਾਅ ਲਈ ਆਏ ਸੀ, ਤੁਸੀਂ ਤਾਂ ਰੋਕਣ ਲਈ ਆਏ ਸੀ। ਤੁਹਾਡੇ ਰਾਜ ਦੇ ਵਿੱਚ ਚਿੱਟਾ ਵੀ ਵਿਕ ਰਿਹਾ, ਤੁਹਾਡੇ ਰਾਜ ਦੇ ਵਿੱਚ ਜ਼ਹਿਰੀਲੀ ਸ਼ਰਾਬ ਵੀ ਵਿਕ ਰਹੀ ਹੈ।
ਹੂੰ ਹੂੰ
ਹੈਂ, ਤੇ ਕਮਾਲ ਹੈ ਜਿਨ੍ਹਾਂ ਨੇ ਮਰਜ਼ ਦਿੱਤਾ ਹੈਂ, ਹੁਣ ਉਹ ਕਹਿੰਦੇ ਕਿ ਅਸੀਂ ਉਹ ਦਵਾਈ ਦੇਵਾਂਗੇ, ਅਸੀਂ ਉਹ ਮੁਹੱਲਾ ਕਲੀਨਿਕ ਖੋਲ੍ਹੇ, ਉੱਥੇ ਦਵਾਈ ਲੈ ਲਿਓ।
ਹੂੰ
ਤੇ ਮੁਹੱਲਾ ਕਲੀਨਿਕ ਹੈ ਕਿੱਥੇ ਨੇ? ਫੱਟੇ ਅਗਲੇ ਨੇ ਦਿੱਲੀ ਵਾਲਿਆਂ ਨੇ ਆਪਣੇ ਲਾ ਲਏ।
ਹੂੰ
ਤੇ ਇਸ ਲਈ ਜਨਾਬ ਜੇ ਲੜਾਈ ਲੜਨੀ ਆ ਤਾਂ ਪੰਜਾਬ ਦੇ ਲਈ ਲੜੋ, ਆਹ ਵੋਟਾਂ ਲਈ ਨਾ ਲੜੋ। ਅੱਛਾ, ਜਦੋਂ ਇਹ ਮੁੱਦਾ ਬਣ ਗਿਆ ਕਿ ਜੀ ਇੱਧਰ 10 ਲੱਖ ਤੇ ਉੱਧਰ 5 ਲੱਖ, ਅਸੀਂ ਇਸ 10 ਲੱਖ ਦੇ ਦੋਖੀ ਨਹੀਂ ਗੇ, ਅਸੀਂ ਕਹਿੰਦੇ ਉੱਧਰ ਵੀ ਦਿੰਦੇ, ਇੱਧਰ ਵੀ ਵੱਧ ਦਿੰਦੇ, ਉੱਧਰ ਵੀ ਵੱਧ ਦੇਂਦੇ।
ਹੂੰ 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 ਹੂੰ
ਫਿਰ ਕਹਿੰਦੇ ਜੀ ਨਹੀਂ ਜੀ 5 ਲੱਖ ਨਹੀਂ ਜੀ, ਹੁਣ 10 ਲੱਖ ਹੀ ਦੇਵਾਂਗੇ, 5 ਲੱਖ ਸੰਜੀਵ ਅਰੋੜਾ ਜੀ ਆਪਣੇ ਖਾਤੇ 'ਚੋਂ ਦੇਣਗੇ। ਉਹ ਭਾਈ ਸੰਜੀਵ ਅਰੋੜਾ ਤਾਂ ਵੋਟਾਂ ਦੇਖਦਾ, ਉਹਨੇ ਤਾਂ ਬੋਰਡ ਵੀ ਲਾ ਲਏ ਸੀ ਆਪਣੇ ਆ ਮਿਸ਼ਨ ਸੰਧੂਰ ਵਾਲੇ, ਹੁਣ ਤਾਂ ਪਹਿਲਾਂ ਹੀ ਮਤਲਬ ਮੋਦੀ ਤੋਂ ਵੀ ਕਾਹਲੇ ਨੇ ਇਹ ਕਿ ਅਸੀਂ ਕ੍ਰੈਡਿਟ ਲੈ ਜਾਈਏ।
ਹੂੰ ਹੂੰ
ਉਹ ਅਗਲਾ ਬਿਹਾਰ ਦੇ ਹਿਸਾਬ ਕਿਤਾਬ ਲਾਈ ਜਾਂਦਾ, ਤੁਸੀਂ ਲੁਧਿਆਣੇ ਦੇ ਲਾਈ ਜਾਓ, ਇੰਨਾ ਕੁ ਹਿਸਾਬ ਆ ਤੁਹਾਡਾ।
ਹੂੰ
ਸੋ ਇਹ ਪੰਜਾਬ ਦੇ ਵਿੱਚ ਨਾ ਨਸ਼ਿਆਂ ਦੀ ਕੋਈ ਲੜਾਈ ਆ, ਪੰਜਾਬ ਦੇ ਵਿੱਚ ਨਾ ਕੋਈ ਸਿੱਖਿਆ ਕ੍ਰਾਂਤੀ ਆ, ਪੰਜਾਬ ਦੇ ਵਿੱਚ ਨਾ ਕੋਈ ਸਰਕਾਰ ਨਾਂ ਦੀ ਚੀਜ਼ ਹੈ।
ਹੂੰ
ਇਹ ਆਪਣੀਆਂ ਨਲਾਇਕੀਆਂ ਗਲਤੀਆਂ ਲੁਕਾਉਣ ਦੇ ਲਈ ਆ ਪਾਣੀ ਵਾਲੇ ਮੁੱਦੇ 'ਤੇ ਆ ਗਏ।
ਹੂੰ ਹੂੰ
ਜੇ ਆਉਣਾ ਸੀ ਤਾਂ ਪਾਣੀਆਂ ਨੂੰ ਰਾਜਨੀਤਿਕ ਤੌਰ 'ਤੇ ਔਰ ਅਦਾਲਤੀ ਤੌਰ 'ਤੇ ਲੜਨਾ ਸੀ, ਪੁਰਾਣੇ ਸਾਰੇ ਮਸਲੇ ਧੋਣੇ ਸੀ, ਤੁਸੀਂ ਜਿੰਨੀਆਂ ਗਲਤੀਆਂ ਹੈਗੀਆਂ ਤੁਸੀਂ ਦਰੁਸਤ ਕਰਨ ਤਾਂ ਆਏ ਹੋ ਨਹੀਂ।
ਹੂੰ ਜੀ
ਅਤੇ ਉੱਧਰ ਆ ਹੁਣ ਨਵਾਂ ਮਸਲਾ ਆ ਗਿਆ, ਹਾਂ ਇਹਦੇ ਉੱਤੇ ਵੀ ਬੋਲਬਾਣੀ ਹੋ ਜੂਗੀ, ਅੱਖਾਂ 'ਚ ਹੰਝੂ ਆ ਜਾਣਗੇ, ਫੋਟੋਆਂ ਹੋ ਜਾਣਗੀਆਂ, ਪਰ ਉਹਨਾਂ ਪਰਿਵਾਰਾਂ ਦੀ ਨਾ ਕਿਸੇ ਨੇ ਬਾਂਹ ਫੜਨੀ।
ਹੂੰ
ਅਤੇ ਜਿਹੜੇ ਕਾਰੋਬਾਰੀ ਨੇ ਉਸ ਇਲਾਕੇ 'ਚ ਇਕੱਲਾ ਇਕੱਲੇ ਜੀਅ ਨੂੰ ਪਤਾ ਕਿ ਕੌਣ ਧੰਦਾ ਕਰਦਾ, ਅਤੇ ਉਹ ਕਿਹੜੀ ਸਰਕਾਰ ਮਰਜ਼ੀ ਆ ਜਾਵੇ ਉਹਨਾਂ ਦਾ ਕਾਰੋਬਾਰ ਉਵੇਂ ਹੀ ਚੱਲਦਾ।
ਹੂੰ
ਅਤੇ ਫਿਰ ਇਹ ਹਿੱਸਾ ਪੱਤੀ ਦਾ ਮਸਲਾ ਤਾਂ ਨਹੀਂ ਗਾ, ਕਿਤੇ ਕਮਿਸ਼ਨ ਦਾ ਮਸਲਾ ਤਾਂ ਨਹੀਂ ਗਾ, ਕਿਤੇ ਹਰਾ ਪੈਨ ਹੁਣ ਨੋਟਾਂ ਦਾ ਹਿਸਾਬ ਕਿਤਾਬ ਤਾਂ ਨਹੀਂ ਲਿਖਣ ਲੱਗ ਗਿਆ, ਇਹ ਸਵਾਲ ਹੈ।
ਹੂੰ ਬਿਲਕੁਲ। ਮਾਨ ਸਾਹਿਬ ਕਹਿੰਦੇ ਸੀ ਜੇ ਕਿਸੇ ਜ਼ਿਲ੍ਹੇ ਦੇ ਵਿੱਚ ਨਸ਼ੇ ਦਾ ਪਤਾ ਲੱਗਦਾ ਉੱਥੋਂ ਦਾ ਐਸਐਸਪੀ ਜ਼ਿੰਮੇਵਾਰ ਹੋਊਗਾ, ਵੱਡੇ ਅਫਸਰ। ਹੁਣ ਕਿੱਥੇ ਗਈ ਉਹ ਗੱਲ?
ਬਿਲਕੁਲ ਨਹੀਂ ਕਰਤੇ ਸਸਪੈਂਡ। ਉਹ ਪੰਚਾਇਤ ਵਾਲਾ ਮਸਲਾ ਆਇਆ ਸੀ ਸਰਪੰਚ ਵਾਲਾ, ਤਾਂ ਉਹ ਪੰਚਾਇਤ ਵਿਭਾਗ ਦੇ 4 ਅਫਸਰ ਸਸਪੈਂਡ ਕਰਤੇ। ਇੱਥੇ ਵੀ ਹੁਣ 9 ਫੜ ਲਏ ਜੀ, 11 ਫੜ ਲਏ ਜੀ, ਹੈ ਨਾ ਜੀ, ਆਹ 8 ਬੰਦੇ ਸਸਪੈਂਡ ਕਰਤੇ ਜੀ, ਆਹ ਅਫਸਰ ਵੀ ਕਰਤਾ ਜੀ, ਆਹ ਪੁਲਿਸ ਵਾਲੇ ਵੀ ਕਰਤੇ।
ਹੂੰ
ਸਸਪੈਂਡ ਕਰਨ ਤੋਂ ਬਾਅਦ ਬਹਾਲ ਹੋਣ ਦੀ ਖਬਰ ਤਾਂ ਕਦੇ ਵੀ ਨਹੀਂ ਆਉਂਦੀ, ਸਾਰੇ ਬਹਾਲ ਹੁੰਦੇ ਨੇ।
ਹੂੰ ਹੂੰ
ਸਵਾਲ ਤਾਂ ਇਹ ਹੈ ਕਿ ਸਖਤ ਐਕਸ਼ਨ, ਜੇ ਐਸਐਸਪੀ ਨੂੰ ਪੁੱਛੋ ਕਿ ਭਾਈ ਕਿਵੇਂ ਵਿਕਦਾ, ਐਸਐਸਪੀ ਦੱਸ ਦੂਗਾ ਕਿ ਤੁਹਾਡਾ ਕਿਹੜਾ ਬੰਦਾ ਹਿਸਾਬ ਕਿਤਾਬ ਲੈਂਦਾ।
ਹੂੰ
ਉਹ ਇੱਕ ਪਿੰਡ 'ਚ ਕਹਿ ਬੈਠੇ ਸੀਗੇ ਕਿ ਮੈਨੂੰ ਦੱਸਿਆ ਕਰੋ, ਥੱਲਿਓਂ ਜਦੇ ਰੌਲਾ ਪੈ ਗਿਆ ਸੀ ਕਿ ਤੁਹਾਨੂੰ ਪਤਾ ਹੀ ਹੈ ਜੀ ਸਾਰਾ ਕੁਛ।
ਹੂੰ
ਅਤੇ ਇਸ ਲਈ ਸਾਰਾ ਕੁਛ ਪਤਾ ਜਨਾਬ।
ਹੂੰ
ਜੇ ਤੁਹਾਨੂੰ ਨੱਕੇ ਦਾ ਪਤਾ, ਜੇ ਤੁਹਾਨੂੰ ਮੋਟਰ ਦਾ ਪਤਾ, ਜੇ ਤੁਹਾਨੂੰ ਮੋਘੇ ਦਾ ਪਤਾ, ਜੇ ਤੁਹਾਨੂੰ ਕੋਠੇ ਦਾ ਪਤਾ, ਜੇ ਮੰਡੀ 'ਚ ਢੇਰੀ 'ਤੇ ਮੰਜਾ ਡਾਹ ਕੇ ਸੌਂਦੇ ਹੋ, ਹੈਂ ਮੋਟਰ ਵਾਲੇ ਕੋਠੇ 'ਤੇ ਮੱਛਰਦਾਨੀ ਲਾ ਕੇ ਸੌਂਦੇ ਹੋ, ਫਿਰ ਤੁਹਾਨੂੰ ਭਾਈ ਭੱਠੀ ਦਾ ਵੀ ਪਤਾ, ਤੁਹਾਨੂੰ ਘੜੇ ਦਾ ਵੀ ਪਤਾ, ਤੁਹਾਨੂੰ ਗੁੜ ਦਾ ਵੀ ਪਤਾ ਅਤੇ ਤੁਹਾਨੂੰ ਜ਼ਹਿਰੀ ਸ਼ਰਾਬ ਦਾ ਵੀ ਪਤਾ। ਕੱਲ੍ਹ ਆਪ ਇਹ ਫਾਰਮੂਲਾ ਵੀ ਦੱਸ ਰਹੇ ਸੀ।
ਹੂੰ
ਸੋ ਇਸ ਲਈ
ਕੀ ਲੱਗ ਰਿਹਾ ਬਾਈ, ਪੰਜਾਬ ਕਿੱਧਰ ਜਾ ਰਿਹਾ?
ਅਫਸੋਸ, ਪੰਜਾਬ ਦੇ ਸਿਆਸਤਦਾਨਾਂ 'ਚ ਜਾਨ ਨਹੀਂ ਆ। ਪੰਜਾਬ ਦੇ ਸਿਆਸਤਦਾਨ ਸਿਰਫ ਤੇ ਸਿਰਫ ਉਹ 5 ਸਾਲੀ ਯੋਜਨਾ ਆਪਾਂ ਪੜ੍ਹਦੇ ਸੀ ਨਾ, ਉਹਦੇ ਲਈ ਉਹ ਖੇਡਦੇ ਨੇ ਕਿ ਅਗਲੇ 5 ਸਾਲ ਮੈਂ ਆ ਜਾਵਾਂ। ਇਹ ਸੱਤਾਧਾਰੀ ਧਿਰ ਖੇਡਦੀ ਹੈ ਕਿ ਆਪਣੇ ਅਗਲੇ 5 ਸਾਲ ਬਚ ਜਾਣ, ਦੂਜੀਆਂ ਖੇਡਦੀਆਂ ਅਗਲੇ 5 ਸਾਲ ਲਈ ਅਸੀਂ ਆ ਜਾਈਏ। ਪੰਜਾਬ ਲਈ ਕੋਈ ਨਹੀਂ ਖੇਡਦਾ ਬਾਈ। ਜਿੱਦਣ ਪੰਜਾਬ ਲਈ ਖੇਡਣ ਉਤਰਨਗੇ, ਉਦਣ ਦੇਖਾਂਗੇ। ਪੰਜਾਬ ਤਜਰਬੇ ਕਰ ਕਰਕੇ, ਧੋਖੇ ਖਾ ਖਾ ਕੇ ਫਿਰ ਨਵਿਆਂ ਕੰਨੀ ਦੇਖਦਾ, ਕਦੇ ਪੁਰਾਣਿਆਂ ਕੰਨੀ ਜਾਣਾ ਸੋਚਦਾ, ਉਹਦੇ ਵਿੱਚੋਂ ਹੀ ਸਾਡਾ ਸ਼ਿਕਾਰ ਹੁੰਦਾ, ਪੰਜਾਬ ਦਾ ਸ਼ਿਕਾਰ ਹੋ ਰਿਹਾ।
ਪੰਜਾਬ ਦਾ ਸ਼ਿਕਾਰ ਹੋ ਰਿਹਾ ਬਾਈ। ਬਹੁਤ ਬਹੁਤ ਧੰਨਵਾਦ, ਤੁਸੀਂ ਗੱਲਬਾਤ ਕੀਤੀ। ਸੋ ਸੀਨੀਅਰ ਜਰਨਲਿਸਟ ਦੀਪਕ ਸ਼ਰਮਾ ਚਨਾਰਥਲ, ਅਕਸਰ ਤੁਸੀਂ ਬਹੁਤ ਸਾਰੀਆਂ ਨਿਊਜ਼ ਚੈਨਲਸ ਦੇ ਵਿੱਚ ਦੇਖਦੇ ਹੋ। ਪੰਜਾਬ ਦੇ ਵਿੱਚ ਜ਼ਹਿਰੀਲੀ ਸ਼ਰਾਬ ਦੇ ਨਾਲ ਜੋ ਵੱਡਾ ਘਾਟਾ ਹੋਇਆ, ਉਹਦੇ ਤੇ ਇਹਨਾਂ ਨੇ ਆਪਣੀ ਰਾਏ ਰੱਖੀ ਤੇ ਸਿੱਧੇ ਸਿੱਧੇ ਸਵਾਲ ਸਰਕਾਰ ਦੇ ਉੱਤੇ ਉਠਾਏ, ਸਰਕਾਰ ਦੀ ਨੀਅਤ ਦੇ ਉੱਤੇ ਉਠਾਏ ਤੇ ਜਿਸ ਤਰੀਕੇ ਦੀ ਸਿਆਸਤ ਪੰਜਾਬ ਦੇ ਵਿੱਚ ਹੋ ਰਹੀ ਹੈ, ਫਿਕਰ ਵੀ ਜਤਾਤੀ ਕਿ ਪੰਜਾਬ ਸਹੀ ਰਾਹਾਂ ਤੇ ਨਹੀਂ ਜਾ ਰਿਹਾ। ਆਪਣੇ ਸਹਿਯੋਗੀ ਕਰਨਦੀਪ ਦੇ ਨਾਲ ਕਰਨ ਸ਼ਰਮਾ, ਮਿੱਟੀ ਦੇ ਲਈ।